ਬਹੁਤ ਵੱਡੇ ਸਹਿਯੋਗ ਦਿੱਤੇ ਆ। ਕੁਸ਼ਤੀ ਬਹੁਤ ਵਧੀਆ ਚੱਲ ਰਹੀ। ਕਮਲਜੀਤ ਪਹਿਲਵਾਨ ਜੀ ਡੂਮਛੇੜੀ, ਭੋਲਾ ਕਾਸ਼ਨੀ ਖੜਾ ਧੁਲੇਤਾ, ਜਿਨ੍ਹਾਂ ਦੇ ਦਰਮਿਆਨ ਦੋ ਕੁਸ਼ਤੀਆਂ ਦੀ ਸ਼ੁਰੂਆਤ ਹੋਣ ਲੱਗੀ ਤੇ ਪਹਿਲੀ ਕੁਸ਼ਤੀ ਜਿਹੜੀ ਹੈ ਬਹੁਤ ਵਧੀਆ ਸ਼੍ਰੀ ਸੋਹਣ ਲਾਲ ਜੀ ਸਾਬਕਾ ਸਰਪੰਚ ਸਾਹਿਬ ਉਹਨਾਂ ਨੇ ਫੋਟੋ ਕਰਵਾਈ ਹੈ।
ਜਮੀ ਕੇ ਆ ਜਾ ਇੱਥੇ ਕਰ, ਇੱਥੇ ਕਿਹਨੂੰ ਕਰਦੇ ਇੱਥੇ ਸੰਜੇ, ਇੱਥੇ ਆ ਜਾ ਪੁੱਤ, ਇੱਥੇ ਆ ਜਾ, ਇੱਧਰ ਜ਼ਿਆਦਾ ਸੰਗਤ ਹੈ। ਬਿਨੇ ਆ ਓਏ ਸੋਹਣਿਆ, ਤੇ ਆਪਾਂ ਬਹਿ ਲੈਂਦੇ ਇੱਥੇ ਤੇ ਦੋਏ ਦੇਖ ਦੋ ਦੇਖ ਲਓ ਸੰਜੂ ਰਈਏਵਾਲ ਤੇ ਬਿਨੇ ਦਿੱਲੀ, ਇੱਥੇ ਲੱਗ ਜਾ ਪੁੱਤ ਓਏ, ਇੱਥੇ ਲੱਗ ਜਾਓ।
ਬਹੁਤ ਬਹੁਤ ਸਤਿਕਾਰ। ਵਿਨੇ ਦਿੱਲੀ ਇੱਕ ਵਾਰ ਹੱਥ ਖੜਾ ਕਰੇ, ਲਾਲ ਰੰਗ ਦੀ ਕੈਂਚ।
ਮਿੰਦਰ
ਸੰਜੇ ਪਹਿਲਵਾਨ ਜੀ ਰਈਏਵਾਲ ਕਾਲੇ ਰੰਗ ਦੀ ਕੈਂਚ। ਕੁਸ਼ਤੀ ਦੀ ਸ਼ੁਰੂਆਤ ਹੋਣ ਲੱਗੀ, ਤਾੜੀ ਮਾਰ ਦਿਓ ਜ਼ੋਰਦਾਰ।
ਮਿੰਦਰ ਗਾਇਕਵਾੜ ਤੇ ਗੌਰਵ ਮਾਛੀਵਾੜਾ, ਉਹ ਵੀ ਮੇਰਾ ਦੋ ਮਿੰਟ ਦੇ ਵਿੱਚ ਐਂਟਰ ਕਰ ਜਾਓ। ਇੱਕ ਆਸ਼ੀਸ਼ ਆਸ਼ੀਸ਼
ਆਸ਼ੀਸ਼ ਦਿੱਲੀ ਤੇ ਨਾਲ ਛੋਟਾ ਸੱਦਾਮ ਹੁਸ਼ਿਆਰਪੁਰ।
ਹਾਂ ਹੁਸ਼ਿਆਰਪੁਰ, ਉਹਨਾਂ ਨਹੀਂ ਉਹ ਵੀ।
ਪਹਿਲਵਾਨਾਂ ਨੂੰ ਬੇਨਤੀ ਆ ਵੀ ਦੋ ਕੁਸ਼ਤੀਆਂ ਰਹਿ ਗਈਆਂ ਨੇ, ਮੱਲ ਭੱਜ ਕੇ ਵਿੱਚ ਆ ਜਾਓ। ਗੌਰਵ ਪਹਿਲਵਾਨ ਜੀ ਮਾਛੀਵਾੜਾ, ਆਓ ਭੱਜ ਕੇ ਮੱਲ ਵਿੱਚ।
ਕਮਲਜੀਤ ਹੱਲਾ ਮਾਰੋ ਸੋਹਣਿਆ ਤੇਰੀ ਨੂੰ ਆਪਣੇ ਭੋਲੇ।
ਪਹਿਲਾਂ ਆਸ਼ੀਸ਼ ਵਾਲੀ ਕਰਵਾਉਣੀ ਹੈ।
ਮੈਨੂੰ ਯਾਦ ਆ ਅਸੀਂ ਅੱਟੀ ਇਹਨੂੰ ਦੇਖਿਆ ਸੀ ਭੋਲੇ ਨੂੰ, ਇਹਦਾ ਚਾਚਾ ਵੀ ਇਹਦੇ ਨਾਲ ਸੀ। ਐਨੀ ਵਧੀਆ ਕੁਸ਼ਤੀ ਕੀਤੀ ਸੀ ਇਹਨੇ, ਸਾਡਾ ਅਸੀਂ ਉੱਥੇ ਇਹਨੂੰ ਸਾਈ ਦੇ ਕੇ ਆ ਗਿਆ ਸੀ। ਸੋ ਇਸ ਕਰਕੇ ਤਿੰਨ ਤਿੰਨ ਸਾਲ ਤੋਂ ਪਹਿਲੀ ਗੱਲ ਆ। ਸੋ ਵੱਡੀਆਂ ਐਡਾ ਮਾਰਿਆ ਮੇਰਾ ਸੋਹਣਾ। ਮੈਂ ਤੁਹਾਨੂੰ ਦੱਸਿਆ ਦੁਆਬੇ ਦੇ ਲੋਕ ਨਾ ਰੁਪਈਆ ਬੈਗਾਂ ਦੇ ਵਿੱਚ ਪਾ ਕੇ ਫਿਰਦੇ ਆ, ਕੁਸ਼ਤੀ ਕਰਕੇ ਦਿਖਾ ਲਓ, ਅਗਲਾ ਕਹਿੰਦਾ ਦਵਾ ਸੱਠ ਸਾਈ ਫੜਾਉਣ ਦੀ ਕਰਦਾ। ਪਰ ਜੇ ਤੁਸੀਂ ਇੱਥੇ ਲੰਮੇ ਪੈ ਜਾਣਾ ਖੱਟੀ ਲੱਸੀ ਪੀ ਕੇ, ਤਾਂ ਫੇਰ ਅਗਲਾ ਕਹਿੰਦਾ ਤੂੰ ਭਰਾਵਾ ਇੱਧਰ ਹੀ ਰਹਿ। ਸੋ ਇਸ ਕਰਕੇ ਕੁਸ਼ਤੀਆਂ ਕਰਿਆ ਕਰੋ, ਵੱਡਿਆਂ ਵੱਡੀਆਂ ਕੁਸ਼ਤੀਆਂ ਲੋਕਾਂ ਨੇ ਦੇਖੀਆਂ ਆ। ਸਾਡੇ ਤੋਂ ਅਗਲੀ ਪੀੜ੍ਹੀ ਜਿਹੜੀ ਆਊਗੀ ਉਹ ਤਾਂ ਜ਼ਰੂਰ ਕੰਪਿਊਟਰਾਈਜ਼ ਦੇ ਵਿੱਚ ਫਸ ਜਾਊ। ਜਿਹੜੇ ਅਸੀਂ ਲੋਕ ਆ, ਅਸੀਂ ਉਹਨਾਂ ਮੱਲਾਂ ਦੀਆਂ ਕੁਸ਼ਤੀਆਂ ਦੇਖੀਆਂ ਆ। ਛਿੰਦੇ ਪੱਟੀ ਵਰਗੇ ਦਰਸ਼ਨ, ਕਪੂਰਥਲੀਏ ਵਰਗੇ, ਗੁਰਮੁਖ ਪਟਿਆਲਾ, ਉਧਰ ਛਿੰਦਾ ਪੱਟੀ, ਵੱਡੇ ਵੱਡੇ ਮੱਲ ਸੀ ਜਿਹੜੇ ਮਰਨ ਮਾਰਨ ਦੇ ਹੋ ਜਾਂਦੇ ਸੀ, ਕੁਸ਼ਤੀਆਂ ਮੰਗ ਮੰਗ ਕੇ ਲੈਂਦੇ ਸੀ। ਮੈਨੂੰ ਯਾਦ ਆ ਦਰਸ਼ਨ ਨੂੰ ਨਹੀਂ ਇੱਥੇ ਸਾਡੇ ਮੰਗ ਕੇ ਕੁਸ਼ਤੀ ਲਈ ਸੀ, ਕਹਿੰਦੇ ਸਾਡੀ ਪਿੱਛੇ ਬਰਾਬਰ ਹੈਗੇ, ਕੁਸ਼ਤੀ ਸਾਡੀ ਇੱਥੇ ਵੀ ਕਰਾਓ। ਇਦਾਂ ਦੇ ਮੱਲ ਹੁੰਦੇ ਸੀ। ਅੱਜ ਤਾਂ ਲੋਕ ਹਰੇਕੋ ਕਹੀ ਜਾਂਦਾ ਪਤਾ ਨਹੀਂ ਕਿਆ ਉਹਨੂੰ ਕਹਿੰਦੇ ਆ, ਨੂਰੀ ਹੋ ਗਈ, ਪਤਾ ਨਹੀਂ ਫਲਾਨੀ ਕੁਸ਼ਤੀ ਹੋ ਗਈ। ਸੋ ਇਸ ਕਰਕੇ ਜਿੰਨਾ ਚਿਰ ਤੁਸੀਂ ਕੁਸ਼ਤੀ ਕਰੋਗੇ ਉਹਨਾਂ ਚਿਰ ਦੁਆਬੇ ਦੇ ਲੋਕ ਰੁਪਈਏ ਲੈ ਕੇ ਮਗਰ ਘੁੰਮਦੇ ਆ। ਸੋ ਇਸ ਕਰਕੇ ਮੇਰੀ ਬੇਨਤੀ ਆ ਸਾਰਿਆਂ ਪਹਿਲਵਾਨਾਂ ਨੂੰ, ਹੱਲਾ ਮਾਰਿਆ ਕਰੋ ਮੇਰੇ ਸੋਹਣੇ,
ਦੋ ਕੁਸ਼ਤੀਆਂ ਅਖਾੜੇ ਦੇ ਵਿੱਚ ਚੱਲ ਰਹੀਆਂ ਨੇ।
ਟਾਈਮ ਤੋਂ ਨਾ ਡਰਿਆ ਕਰੋ।
ਇੱਕ ਪਾਸੇ ਭੋਲਾ ਕਾਸ਼ਨੀ ਤੇ ਕਮਲਜੀਤ ਡੂਮਛੇੜੀ ਹੈ, ਇਧਰਲੇ ਪਾਸੇ ਸੰਜੇ ਹਰਿਆਣਾ ਤੇ ਬੀਨਾ ਦਿੱਲੀ ਦੇ ਦਰਮਿਆਨ ਵੱਡੀ ਕੁਸ਼ਤੀ ਹੈ। ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ ਹੈ। ਆਸ਼ੀਸ਼ ਪਹਿਲਵਾਨ ਜੀ ਦਿੱਲੀ ਤੇ ਛੋਟਾ ਸੱਦਾਮ ਹੁਸ਼ਿਆਰਪੁਰ ਜਲਦੀ ਨਾਲ ਵਿੱਚ ਆ ਜਾਣਾ। ਅੱਜ ਦੀ ਕਹਿੰਦੇ ਤੀਸਰੀ ਕੁਸ਼ਤੀ ਜਿਹੜੀ ਸ਼ੁਰੂ ਹੋਣੀ, ਉਸ ਤੋਂ ਬਾਅਦ ਵੱਡੀ ਜਿਹੜੀ ਕੁਸ਼ਤੀ ਹੋਣੀ ਹੈ, ਗੌਰਵ ਪਹਿਲਵਾਨ ਜੀ ਮਾਛੀਵਾੜਾ ਤੇ ਮਹਿੰਦਰ ਪਹਿਲਵਾਨ ਜੀ ਗਾਇਕਵਾੜ ਜਲਦੀ ਨਾਲ ਤਿਆਰੀ ਕਰਕੇ ਵਿੱਚ ਆ ਜਾਣਾ। ਘਰ ਘਰ ਮਿਹਨਤਾਂ ਜੁੱਸੇ ਕਮਾਉਣ ਗੱਭਰੂ, ਕਿਉਂਕਿ ਜ਼ੋਰ ਬਕਾਇਦਾ ਨਹੀਂ ਦੋਸਤੋ ਵਿੱਚ ਮੰਡੀ। ਪੀ ਪੀ ਧਰਿੜ ਕੇ ਬੈਠਕਾਂ ਡੰਡ ਲਾਉਂਦੇ, ਗਰਮੀ ਹਾੜ ਦੀ ਹੋਵੇ ਚਾਹੇ ਪੋਹ ਠੰਡੀ। ਰੱਬ ਦੀ ਮਿਹਰ ਮਾਪਿਆਂ ਦਾ ਦੇਣ ਸਦਕਾ ਆਪਣੇ ਆਪ ਨੂੰ ਸਦਾ ਜਾਣ ਚੰਡੀ। ਛਿਲੇ ਕਮਾਉਣ ਉਸਤਾਦਾਂ ਦੇ ਕੋਲ ਜਾ ਕੇ ਬਿਣਕ ਤਾਂ ਜਾ ਕੇ ਹੁੰਦੀ ਆ ਮੈਦਾਨ ਵਿੱਚ ਝੰਡੀ। ਬੀਨਾ ਦਿੱਲੀ ਲਾਲ ਰੰਗ ਦੀ ਕੈਂਚ, ਸੰਜੇ ਪਹਿਲਵਾਨ ਜੀ ਇਸ ਵੇਲੇ ਅਖਾੜਾ ਰਈਏਵਾਲ ਕਾਲੇ ਰੰਗ ਦੀ ਕੈਂਚ ਹੈ। ਇਧਰ ਲਾਲ ਰੰਗ ਦੀ ਕੈਂਚ ਦੇ ਵਿੱਚ ਭੋਲਾ ਕਾਸ਼ਨੀ ਅਖਾੜਾ ਧੁਲੇਤਾ, ਨਾਲ ਕਮਲਜੀਤ ਪਹਿਲਵਾਨ ਜੀ ਡੂਮਛੜੀ ਦੇ ਦਰਮਿਆਨ ਵੱਡੀ ਕੁਸ਼ਤੀ ਹੈ। ਦੋ ਕੁਸ਼ਤੀਆਂ ਵੱਡੇ ਪੱਧਰ ਤੇ ਚੱਲ ਰਹੀਆਂ ਨੇ। ਬੇਨਤੀ ਹੈ ਵੀ ਅਗਲੀਆਂ ਕੁਸ਼ਤੀਆਂ ਵਾਲੇ ਮੱਲ ਤਿਆਰੀ ਕਰਕੇ ਵਿੱਚ ਆ ਜਾਓ। ਆਸ਼ੀਸ਼ ਪਹਿਲਵਾਨ ਜੀ ਦਿੱਲੀ ਤੇ ਨਾਲ ਛੋਟਾ ਸੱਦਾਮ ਹੁਸ਼ਿਆਰਪੁਰ, ਆਓ ਭੱਜ ਕੇ ਵਿੱਚ ਮੱਲਾਂ ਨੂੰ ਬੇਨਤੀ ਹੈ। ਸ਼ਾਬਾਸ਼।
ਗਾਇਕਵਾੜ ਤੇ ਗੌਰਵ ਮਾਛੀਵਾੜਾ ਉਦੋਂ ਕਹਿੰਦੇ ਸਾਨੂੰ ਦਸ ਮਿੰਟ ਦੇ ਦਿਓ, ਹੁਣ ਤਾਂ ਪੰਦਰਾਂ ਮਿੰਟ ਹੋ ਚੱਲੇ ਬਈ। ਚਾਰੇ ਪਹਿਲਵਾਨ ਛੇਤੀ ਤੋਂ ਛੇਤੀ ਪਹੁੰਚਣ ਦੀ ਕਿਰਪਾਲਤਾ ਕਰੋ। ਅਸੀਂ ਸਾਰਿਆਂ ਪਹਿਲਵਾਨਾਂ ਨੂੰ ਵੈਸੇ ਸਾਈਆਂ ਦੇ ਕੇ ਆਏ ਸੀ, ਜਿਹੜੇ ਬੰਦੇ ਨਹੀਂ ਪਹੁੰਚਦੇ ਉਹਨਾਂ ਦੀ ਬੜੀ ਮਾੜੀ ਗੱਲ ਹੈ ਪਹਿਲਵਾਨਾਂ ਲਈ ਵੀ ਇਹ।
ਮੇਹਰ ਸਟੂਡੀਓ ਪੱਲੀ ਚ ਕੀ ਅੱਜ ਦਾ ਛਿੰਝ ਮੇਲਾ ਪੂਰੀ ਦੁਨੀਆ ਦੇ ਵਿੱਚ ਲਾਈਵ ਦਿਖਾ ਰਿਹਾ ਹੈ। ਉਧਰ ਨਿੰਮਾ ਸਾਊਂਡ ਕਾਮੇ ਵਾਲੇ ਭਰਾਵਾਂ ਦਾ ਦਿਲੋਂ ਧੰਨਵਾਦ ਹੈ ਜਿਹੜੇ ਸਾਡੀ ਛੋਟੀ ਆਵਾਜ਼ ਨੂੰ ਤੁਹਾਡੇ ਤੱਕ ਪਹੁੰਚਾ ਰਹੇ ਆ। ਸਾਰੇ ਟੈਂਟ ਵਾਲੇ ਵੀਰਾਂ ਦਾ ਵੱਡਾ ਧੰਨਵਾਦ ਹੈ। ਲਓ ਵੱਡੀਆਂ ਕੁਸ਼ਤੀਆਂ ਚੱਲ ਰਹੀਆਂ ਨੇ, ਦੋ ਕੁਸ਼ਤੀਆਂ ਟੌਪ ਦੀਆਂ ਨੇ। ਇਧਰਲੇ ਪਾਸੇ ਸੰਜੇ ਪਹਿਲਵਾਨ ਜੀ ਉੱਪਰਲੇ ਪਾਸੇ ਹੈ, ਰਈਏਵਾਲ ਵਾਲਾ ਬੀਨੇ ਪਹਿਲਵਾਨ ਜੀ ਦਿੱਲੀ ਥੱਲੜੇ ਪਾਸੇ ਹੈ। ਇਧਰਲੇ ਪਾਸੇ ਕੁਸ਼ਤੀ ਕਹਿੰਦੇ ਇੱਕ ਪਾਸੇ ਕਮਲਜੀਤ ਪਹਿਲਵਾਨ ਜੀ ਡੂਮਛੇੜੀ ਹੈ, ਨਾਲ ਭੋਲਾ ਪਹਿਲਵਾਨ ਜੀ ਕਾਸ਼ਨੀ ਅਖਾੜਾ ਧੁਲੇਤੇ ਦੇ ਦਰਮਿਆਨ ਕੁਸ਼ਤੀ ਹੈ। ਕਿ ਮਿਹਨਤਾਂ ਨਾਲ ਸੰਧੂ ਆਓ ਫੇਮ ਮਿਲਦੇ, ਤੁੱਕਿਆਂ ਨਾਲ ਕਦੋਂ ਕੋਈ ਸਟਾਰ ਬਣਦਾ, ਕਿਸੇ ਦੇ ਸਹਾਰੇ ਦੀ ਜੋ ਆਸ ਰੱਖਦਾ ਉਹ ਨਹੀਂ ਯਾਦ ਕਰੀ ਕਿਰਦਾਰ ਬਣਦਾ। ਕਾਲਜ ਤੇ ਪਾਉਂਦੇ ਨੇ ਝਰੀਟ ਆਪਣੇ, ਝਿੜਕੇ ਕੋਈ ਬੇਗਾਨਾ ਰੋਸਾ ਨਹੀਂ ਹੁੰਦਾ, ਖੱਚਰਾਂ ਦੀ ਰੇਸ ਦੀ ਉਮੀਦ ਨਹੀਂ ਹੁੰਦੀ ਤੇ ਬੱਦਲਾਂ ਦੀ ਛਾਂ ਦਾ ਭਰੋਸਾ ਨਹੀਂ ਹੁੰਦਾ। ਇਧਰਲੇ ਪਾਸੇ ਭੋਲਾ ਤੇ ਕਮਲ ਹੈ, ਦੋਨਾਂ ਮੱਲਾਂ ਲਈ ਤਾੜੀਆਂ ਮਾਰਦੇ ਬੜੇ ਟੌਪ ਦੀ ਕੁਸ਼ਤੀ ਚੱਲ ਰਹੀ ਹੈ। ਦੋ ਹਜ਼ਾਰ ਪੰਜ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਜ਼ਿੰਮੇਵਾਰੀ ਜਿਹੜੀ ਵੱਧ ਗਈ, ਦੁਨੀਆ ਦੇ ਚੋਟੀ ਦੇ ਮੱਲਾਂ ਦੇ ਜਿਹੜੇ ਦਰਸ਼ਨ ਹੋਏ ਇਸ ਨਗਰ ਦੇ ਵਿੱਚ। ਵਿਸ਼ਾਲ ਰੋਹਤਕ ਭੱਜ ਕੇ ਵਿੱਚ ਆਵੇ ਤੇ ਨਾਲ ਤਾਲਬ ਪਹਿਲਵਾਨ ਜੀ ਬਾਬਾ ਫਲਾਈ, ਇਹ ਵੱਡੀ ਕੁਸ਼ਤੀ ਹੋਣੀ ਹੈ ਜੀ। ਵਿਸ਼ਾਲ ਰੋਹਤਕ ਤਾਲਬ ਪਹਿਲਵਾਨ ਜੀ ਬਾਬਾ ਫਲਾਈ ਵਿੱਚ ਆਓ ਭੱਜ ਕੇ। ਬਹੁਤ ਬਹੁਤ ਧੰਨਵਾਦ ਇੰਦਰ ਟੀਵੀ ਦਾ ਵੀ ਧੰਨਵਾਦ। ਤਾਲਬ ਪਹਿਲਵਾਨ ਜੀ ਬਾਬਾ ਫਲਾਈ ਵਿੱਚ ਆਓ, ਵਿਸ਼ਾਲ ਰੋਹਤਕ ਆ ਗਏ, ਤਿਆਰੀ ਕਰੋ, ਤਿਆਰੀ ਕਰੋ।
ਜੋਰਾਵਰ ਸਾਡੇ ਹੈ ਜਿਹੜਾ ਕਹਿ ਕੇ ਆਨੂੰ ਤੂੰ ਜਦੋਂ ਦੂਜੀ ਕੁਸ਼ਤੀ ਹੋ ਗਈ ਆ ਜਾਓ। ਸ਼ਾਬਾਸ਼ ਸ਼ਾਬਾਸ਼ ਬਈ ਮੱਲੇ ਸੰਜੂ, ਬਹੁਤ ਵਧੀਆ। ਇਸ ਵੇਲੇ ਬਿਨੇ ਦਿੱਲੀ ਦੋਨੋਂ ਮੱਲ ਚੋਟੀ ਦੇ ਗੱਭਰੂ ਇਸ ਵੇਲੇ ਜਵਾਨੀ ਮਿਣੋ ਮਿਣੀ ਹੋਈ ਆ। ਗਰਮੀ ਤੋਂ ਪਹਿਲਾਂ ਪਹਿਲਾਂ ਕੁਸ਼ਤੀ ਮੁੱਕ ਜਾਵੇ ਤਾਂ ਫੈਸਲਾ ਹੁੰਦਾ ਆ, ਨਹੀਂ ਤਾਂ ਫਿਰ ਲੱਸੀ 'ਚ ਮਧਾਣੀ ਫਿਰਦੀ ਆ, ਚਾਟੀ 'ਚ ਖਾਲੀ ਚੱਲਦੀ ਆ, ਫਿਰ ਤਾਂ ਕਦੀ ਉਹ ਖਿੱਚਦਾ।
ਆਓ ਭੱਜ ਕੇ ਵਿੱਚ ਸੱਦਾਮ ਪਹਿਲਵਾਨ ਜੀ, ਛੋਟਾ ਸੱਦਾਮ ਹੁਸ਼ਿਆਰਪੁਰ ਦੇ ਆਸ਼ੀਸ਼ ਦਿੱਲੀ ਵਿੱਚ ਆਓ ਅਗਲੀ ਕੁਸ਼ਤੀ ਵਾਲੇ ਮੱਲ।
ਇੰਦਰ ਟੀਵੀ ਸਾਡੇ ਕੋਲ ਜਿਹੜੇ ਫ੍ਰੀ ਸੇਵਾ ਕਰ ਰਹੇ ਆ, ਇੰਦਰ ਟੀਵੀ ਸਾਡੇ ਵੀ ਕੱਲ ਵੀ ਸੇਵਾ ਕੀਤੀ ਆ, ਬਹੁਤ ਬਹੁਤ ਧੰਨਵਾਦ ਆ।
ਸਰਦਾਰ ਮੱਖਣ ਸਿੰਘ ਜੀ ਸਰੋਤਾ ਸਾਹਿਬ, ਜੋਗਾ ਸਿੰਘ ਜੀ ਚਾਹਲ ਸਾਹਿਬ ਪੁੱਜਿਆ ਮੇਰੇ ਨਗਰ ਦੀਆਂ ਸ਼ਖਸੀਅਤਾਂ ਨੇ, ਧੰਨਵਾਦ ਹੈ, ਬਹੁਤ ਬਹੁਤ ਸਤਿਕਾਰ ਕੀਤਾ ਜਾ ਰਿਹਾ। ਵੱਡਾ ਦੰਗਲ ਬੈਂਸਾਂ ਦੀ ਧਰਤੀ, ਇਧਰਲੇ ਪਾਸੇ ਭੋਲਾ ਤੇ ਕਮਲ ਹੈ, ਇਧਰਲੇ ਪਾਸੇ ਸੰਜੇ ਪਹਿਲਵਾਨ ਜੀ ਉੱਪਰਲੇ ਪਾਸੇ ਆ ਤੇ ਨਾਲ ਬੀਨਾ ਪਹਿਲਵਾਨ ਜੀ ਦਿੱਲੀ ਥੱਲੜੇ ਪਾਸੇ ਕੁਸ਼ਤੀ ਟੌਪ ਦੀ ਹੈ। ਆਸ਼ੀਸ਼ ਪਹਿਲਵਾਨ ਜੀ ਦਿੱਲੀ ਤੇ ਨਾਲ ਬੇਨਤੀ ਹੈ ਵੀ ਦੂਸਰੇ ਪਾਸੇ ਛੋਟਾ ਸੱਦਾਮ ਹੁਸ਼ਿਆਰਪੁਰ।
ਵੱਡੀ ਸੱਟ ਆ
ਬਹੁਤ ਬਹੁਤ ਸਤਿਕਾਰ ਨੇਕਾ ਜੀ ਮੈਰੀਪੁਰ ਇੰਗਲੈਂਡ ਤੋਂ ਵੱਡੀਆਂ ਸ਼ਖਸੀਅਤਾਂ ਪੁੱਜੀਆਂ ਨੇ। ਦੇਵ ਖਹਿੜਾ ਜੀ ਕਬੱਡੀ ਖਿਡਾਰੀ, ਰਣਧੀਰ ਸਿੰਘ ਜੀ ਧੀਰਾ ਕਬੱਡੀ ਖਿਡਾਰੀ, ਜਗਦੀਪ ਸਿੰਘ ਜੀ ਬੰਝ, ਬਲਵਿੰਦਰ ਸਿੰਘ ਜੀ ਚੱਠਾ ਜੂਕੇ, ਸੁਰਜੀਤ ਸਿੰਘ ਜੀ ਸਰਪੰਚ ਸਾਹਿਬ ਕਬੱਡੀ ਖਿਡਾਰੀ, ਲਹਿੰਬਰ ਸਿੰਘ ਜੀ ਪਹਿਲਵਾਨ, ਕੁਲਵੰਤ ਸਿੰਘ ਜੀ ਵੇਟ ਲਿਫਟਰ। ਤੇ ਅਠਾਰਾਂ ਤਰੀਕ ਲਈ ਸੱਦੇ ਪੱਤਰ ਦਿੰਦੇ ਆ ਵੀ ਗੁਆਂਢੀ ਪਿੰਡ ਹੈ ਸ਼ੰਕਰ ਦੇ ਵਿੱਚ ਬਹੁਤ ਵੱਡਾ ਦੰਗਲ ਹੋਣ ਜਾ ਰਿਹਾ ਹੈ। ਤੇ ਇੱਕ ਅਠਾਰਾਂ ਤਰੀਕ ਕੋਲ ਚਾਲ ਖੁਰਦ ਪਿੰਡ ਹੈ ਨੇੜੇ ਖੜਕੜਕਾਂ ਦੇ ਲਾਗੇ ਬਹੁਤ ਵੱਡਾ ਦੰਗਲ, ਇਲਾਕੇ ਦੇ ਦੰਗਲ ਨੇ, ਇਹ ਜ਼ਿੰਮੇਵਾਰੀਆਂ ਵੱਡੀਆਂ ਹੋਣਗੀਆਂ। ਪਰ ਅੱਜ ਦਾ ਵੱਡਾ ਦੰਗਲ ਚੱਲ ਰਿਹਾ ਹੈ, ਨੌ ਤਰੀਕ ਗੜੀ ਮਾਨ ਸਿੰਘ ਦਾ ਦੰਗਲ ਅੱਪਰੇ ਦੇ ਲਾਗੇ। ਅੱਜ ਦੀ ਕਹਿੰਦੇ ਵੱਡੀਆਂ ਕੁਸ਼ਤੀਆਂ ਦੋ ਚੱਲ ਰਹੀਆਂ ਨੇ। ਮੈਂ ਬੇਨਤੀ ਕਰਾਂ ਵੀ ਛੋਟਾ ਸੱਦਾਮ ਭੱਜ ਕੇ ਵਿੱਚ ਆਵੇ, ਆਸ਼ੀਸ਼ ਦਿੱਲੀ, ਆਸ਼ੀਸ਼ ਪਹਿਲਵਾਨ ਜੀ ਦਿੱਲੀ ਹੱਥ ਖੜਾ ਕਰੇ। ਛੋਟਾ ਸੱਦਾਮ ਹੁਸ਼ਿਆਰਪੁਰ ਵਿੱਚ ਆਓ, ਛੋਟਾ ਸੱਦਾਮ ਹੁਸ਼ਿਆਰਪੁਰ।
ਯਾਰ, ਮੰਨਿਆ ਕਰੋ ਕੋਈ ਦੀ ਗੱਲ ਯਾਰ। ਛੋਟਾ ਸਦਾਮ ਹੁਸ਼ਿਆਰਪੁਰ ਛੇਤੀ ਤੋਂ ਛੇਤੀ ਪਹੁੰਚੋ ਯਾਰ, ਅੱਗੇ ਤੁਸੀਂ ਕਹਿੰਦੇ ਦਸ ਮਿੰਟ ਦੇ ਦਿਓ ਸਾਨੂੰ। ਕਿੰਨੀ ਸੰਗਤ ਤੁਹਾਡੇ ਲਈ ਦੇਖ ਲਓ ਖੜੀ ਆ, ਭਾਗਾਂ ਵਾਲੇ ਆ ਤੁਸੀਂ, ਜਿਉਂਦੇ ਵਸਦੇ ਰਹੋ ਸੱਜਣੋ।
ਸੁਰ ਸੁਰਮੂ ਭੇਜੇ ਯਾਰ ਮੱਲੂ ਮੇਰਾ ਭਰਾ।
ਵੱਡਿਆਂ ਮੱਲਾਂ ਦੇ ਦਰਸ਼ਨ ਆ, ਸਾਡਾ ਨਗਰ ਤੇ ਇਹਨਾਂ ਨੂੰ ਰੱਬ ਵਾਂਗੂ ਮੰਨਦਾ ਆ। ਤਿੰਨ ਤਿੰਨ ਦਿਨ ਅੱਗੇ ਰਹਿੰਦੇ ਸੀ, ਹੁਣ ਤਾਂ ਮੇਲਿਆਂ ਦੇ ਸ਼ਕਲਾਂ ਬਦਲ ਗਈਆਂ। ਸਾਡੇ ਸ਼ੁੱਕਰਵਾਰ ਦੀ ਸ਼ਾਮ ਜਾਂ ਸ਼ਨੀਵਾਰ ਸਵੇਰੇ ਪਹਿਲਵਾਨ ਆ ਜਾਂਦੇ ਸੀ, ਪਿੰਡ ਵਿੱਚ ਘੁਲਣਾ, ਉਹ ਤੋਂ ਬਾਅਦ ਦੂਜੇ ਦਿਨ ਛਿੰਝ ਘੁਲਣੀ, ਤੀਜੇ ਦਿਨ ਪੈਸੇ ਦਿੰਦੇ ਹੁੰਦੇ ਸੀ ਬਜ਼ੁਰਗ ਸਾਡੇ। ਤਿੰਨ ਦਿਨ ਮੱਲ ਰਹਿੰਦੇ ਹੁੰਦੇ ਸੀ, ਜਿਹਦੇ ਘਰ ਮਰਜ਼ੀ ਬੈਠ ਜਾਣ ਜਾ ਕੇ, ਘਰ ਮਗਲੇ ਦੇ ਆਪਣਾ ਨਿਆਣੇ ਥੱਲੇ ਸੌਣ ਜਾਂ ਉੱਤੇ ਸੌਣ, ਮੱਲ ਨੂੰ ਮੰਜਾ ਜ਼ਰੂਰ ਦਿੰਦੇ ਸੀ। ਸੋ ਬੜੀ ਕਿਰਪਾ ਹੈ ਤੁਹਾਡੀ ਸਾਡੇ ਤੇ, ਸਾਰਿਆਂ ਮੱਲਾਂ ਦਾ ਦੇਣ ਨਹੀਂ ਦੇ ਸਕਦੇ, ਲੇਕਿਨ ਥੋੜਾ ਜਿਹਾ ਸਮਾਂ ਵੀ ਸਾਡੇ ਨਾਲ ਸਹਾਇਤਾ ਦਿਆ ਕਰੋ। ਬੰਦਿਆਂ ਦੀ ਬਹੁਤ ਸ਼ਾਰਟ ਪੈ ਗਏ ਸਾਡੇ ਕੋਲ। ਤੁਹਾਨੂੰ ਮੈਂ ਦੱਸਿਆ ਵਾ ਇੱਕ ਦੋ ਸਾਲਾਂ ਦੇ ਵਿੱਚ ਸਾਡੇ ਵਿੱਚੋਂ ਛੇ ਬੰਦੇ ਚਲ ਗਏ ਜਿਹੜੇ ਪੱਕੇ ਸਾਡੇ ਮੋਹਤਬਾਰ ਸੀ, ਮੱਖਣ ਸਿੰਘ, ਸਰਦਾਰ ਪਾਲਾ ਸਿੰਘ, ਦਲਾਵਰ ਸਿੰਘ, ਧਨਵੰਤ ਸਿੰਘ ਤੇ ਇਧਰ ਸਰਦਾਰ ਗੁਰਦਿਆਲ ਸਿੰਘ ਤੇ ਸ਼ੰਕਰ ਸਿੰਘ। ਸੋ ਸਾਰੇ ਸੱਜਣ ਧੋਖਾ ਦੇ ਕੇ ਚਲ ਗਏ। ਆ ਤੇਰੇ ਸਦਕੇ ਸੋਹਣਿਆ।
ਆਓ ਤਾੜੀਆਂ ਮਾਰਦੇ ਜ਼ੋਰ ਦੇ ਨਾਲ ਪਹਿਲਵਾਨਾਂ ਦੇ ਲਈ। ਇੱਧਰਲੇ ਪਾਸੇ ਵੱਡਾ ਯੁੱਧ ਚੱਲਦਾ ਹੈ।
ਬਣ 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 ਬਣ
ਲਓ ਸੰਜੇ ਉੱਪਰਲੇ ਪਾਸੇ ਹਰਿਆਣੇ ਵਾਲਾ ਅਖਾੜਾ ਰਈਏਵਾਲ ਤੇ ਨਾਲ ਬੀਨਾ ਪਹਿਲਵਾਨ ਜੀ ਦਿੱਲੀ।
ਬਹੁਤ ਵਧੀਆ ਵਧੀਆ। ਮੈਂ ਕੈਮਰਾ ਫੋਕਸ ਰੱਖੀ ਆ ਤੁਹਾਡੀਆਂ, ਇੱਕ ਬੰਦਿਆਂ ਦਾ ਵਧੀਆ ਚੱਲਦਾ, ਇੱਕ ਘੱਟ ਚੱਲਦਾ, ਇਹ ਨਹੀਂ ਮਤਲਬ ਪਤਾ ਕਿਹੜਾ ਆ।
ਬਈ ਆਸ਼ੀਸ਼ ਮਾਮੂਪੁਰ ਖਾੜਾ, ਜਿੱਥੇ ਸੰਤ ਪਹਿਲਵਾਨ ਜੀ ਮਾਮੂਪੁਰੀ ਉਸ ਖਾੜੇ ਨੂੰ ਚਲਾਉਂਦਾ ਆਸ਼ੀਸ਼ ਝੱਜਰ, ਖਾੜਾ ਮਾਮੂਪੁਰ ਭੱਜ ਕੇ ਵਿੱਚ ਆ ਗਿਆ। ਬਈ ਛੋਟਾ ਸਦਾਮ ਹੁਸ਼ਿਆਰਪੁਰ ਵਿੱਚ ਆਵੇ ਮੇਰਾ ਵੀਰ ਜਲਦੀ ਦੇ ਨਾਲ।
Mehar studio, Mehar live ਚੱਲਦਾ, ਮੇਹਰ ਲਾਈਵ ਹੀ ਆ, ਲਿੰਕ ਦਾ ਮੇਹਰ ਲਾਈਵ ਆ। ਕਮਲਜੀਤ ਸਿੰਘ ਇੱਥੇ ਆ ਜਾ ਪੁੱਤ ਓਏ, ਤੈਨੂੰ ਚਾਹੀਦੇ ਆ ਫੇਰ ਵੀ ਇੱਥੇ ਆ ਜਾ ਕਮਲਜੀਤ।
ਬਈ ਛੋਟਾ ਸਦਾਮ ਹੁਸ਼ਿਆਰਪੁਰ ਭੱਜ ਕੇ ਵਿੱਚ ਆਵੇ।
ਏਦਾਂ ਨਾ ਕਰੋ ਐ ਤੁਸੀਂ ਭੋਲੇ, ਤੁਸੀਂ ਦੋਏ ਭਲੇ ਮਾਨਸ ਪਹਿਲਵਾਨ ਆ, ਏਦਾਂ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਨਹੀਂ ਕਰਨਾ, ਨਹੀਂ ਕੋਈ ਜਾਣ ਕੇ ਨਹੀਂ ਮਾਰਿਆ ਉਹਨੇ। ਨਾ ਨਾ, ਤੂੰ ਤਾਂ ਕੰਗਣਾ ਰਣੌਤ ਵਾਂਗ ਲੜਨੇ ਲੱਗ ਪਿਆ ਸਾਡੇ ਨਾਲ, ਚਪੇੜ ਮਾਰੀ ਕਹਿੰਦਾ ਮੇਰੇ। ਕੰਗਣਾ ਰਣੌਤ ਵੀ ਇੱਦੇ ਲੜ ਪਏ ਸੀ ਕੁੜੀ ਨਾਲ ਉਹਦੇ ਨਾਲ। ਉਹ ਲੈ ਮਾਰਿਆ ਨਹੀਂ ਉਹਨੇ, ਉਦੋਂ ਲੱਗ ਗਈ। ਲੈ ਕਾਹ ਯਾਰ ਏਦਾਂ ਕੁੱਟਣਾ ਤੂੰ। ਹਾਂ
ਬਈ ਬੇਨਤੀ ਹੈ ਵਿਸ਼ਾਲ ਮੱਲ ਨੂੰ ਬੇਨਤੀ ਹੈ ਵੀ ਭੱਜ ਕੇ ਵਿੱਚ ਆਵੇ ਤੇ ਤਾਲਬ ਪਹਿਲਵਾਨ ਜੀ ਬਾਬਾ ਫਲਾਈ ਵਿੱਚ ਆਓ।
ਉਧਰ ਵੀ ਕੁੱਟ ਪਈ, ਉਧਰ ਵੀ ਕੰਮ ਵੱਧ ਗਿਆ ਹੁਣ ਬਈ। ਉਹ ਬੱਲੇ ਤੇਰੇ ਸਦਕੇ ਬਹੁਤ
ਆਹ ਤਾੜੀਆਂ ਮਾਰਦੇ ਜ਼ੋਰਦਾਰ ਕੁਸ਼ਤੀ ਦੇ ਲਈ, ਬਹੁਤ ਵਧੀਆ ਕੁਸ਼ਤੀ ਚੱਲ ਰਹੀ ਹੈ। ਉੱਪਰਲੇ ਪਾਸੇ ਸੰਜੇ ਪਹਿਲਵਾਨ ਆ, ਥੱਲੇ ਪਾਸੇ ਬੀਨਾ ਦਿੱਲੀ, ਦੋਨਾਂ ਮੱਲਾਂ ਦੇ ਦਰਮਿਆਨ ਟੌਪ ਦੀ ਕੁਸ਼ਤੀ ਚੱਲ ਰਹੀ ਹੈ। ਵਿਸ਼ਾਲ ਪਹਿਲਵਾਨ ਜੀ ਕਰਮਵੀਰ ਭੇਜੋ ਵਿੱਚ, ਆਓ ਜਲਦੀ ਨਾਲ। ਤੇ ਤਾਲਬ ਪਹਿਲਵਾਨ ਜੀ ਬਾਬਾ ਫਲਾਈ। ਬਈ ਛੋਟਾ ਸਦਾਮ ਇੰਨਾ ਚਿਰ ਕਿਉਂ ਲਾ ਰਿਹਾ? ਪਹਿਲਵਾਨ ਜੀ ਭੱਜ ਕੇ ਵਿੱਚ ਆਓ, ਸਾਡੇ ਕੋਲ ਵਕਤ ਹੈ ਨਹੀਂ। ਮੈਂ ਬੇਨਤੀ ਕਰਾਂ ਵੀ ਇਹਨਾਂ
ਆ ਜਾ ਮੇਰਾ ਪੁੱਤ ਆ ਜਾ। ਉਹ ਇਹਨਾਂ ਦੀ ਲੰਬੜਾਂ ਦੇ ਪਰਵਰ ਕਰਨੇ ਸਰਦਾਰ ਤਰਸੇਮ ਸਿੰਘ ਦੇ ਨਹੀਂ ਲੱਗ ਲਿਖਿਆ, ਨਹੀਂ ਉਹ ਹੋਈ ਨਹੀਂ ਹੈ, ਉਹ ਕਿਰਪਾਲ ਆ ਹੋਈ ਆ ਬਸ ਸਵਰਗ ਵਾਸੀ ਵਾਲੀ ਹੋਈ ਆ। ਆ ਜਿਹੜਾ ਥੱਲੇ ਨਹੀਂ ਤਰਸੇਮ ਸਿੰਘ, ਨਹੀਂ ਨਹੀਂ ਤਰਸੇਮ ਸਿੰਘ ਨੰਬਰਦਾਰ, ਉਹ ਆਹੀ ਆ ਤਾਂ ਮੁੰਡਾ ਉਹਨਾਂ ਦਾ, ਉਹ ਪੋਤਾ ਵੀ ਉਹ
ਲਾ ਛੋਟਾ ਸਦਾਮ ਹੁਸ਼ਿਆਰਪੁਰੀਆ ਪੁੱਜ ਗਿਆ, ਬਹੁਤ ਬਹੁਤ ਧੰਨਵਾਦ ਸਤਿਕਾਰ ਕੀਤਾ ਜਾ ਰਿਹਾ।
ਸਦਾ। ਉਹ ਸ਼ੀਸ਼ ਆ ਜਾ ਪੁੱਤ ਓਏ, ਫੋਟੋ ਕਰਾਣੀ ਆ। ਨਹੀਂ ਨਹੀਂ ਹੋਈ, ਮੈਨੂੰ ਪਤਾ ਨਾ, ਉਹ ਅੱਗੇ ਉਹਨਾਂ ਦੀ ਗੁਰਪਾਲ ਉਹਨਾਂ ਦੀ ਹੋਈ। ਆ ਜਾਓ, ਉਹ ਆ ਜਾ ਪੁੱਤ ਓਏ। ਸਾਡੇ ਗੁਰਦਿਆਲ ਸਿੰਘ ਦਾ
ਸਵਰਗਵਾਸੀ ਸਵਰਗਵਾਸੀ ਤਰਸੇਮ ਸਿੰਘ ਜੀ ਲੰਬੜਦਾਰ ਸਾਹਿਬ ਅਤੇ ਸਵਰਗਵਾਸੀ ਗੁਰਦਿਆਲ ਸਿੰਘ ਜੀ ਲੰਬੜਦਾਰ ਸਾਹਿਬ।
ਪੋਤਾ ਅਮਰੀਕਾ ਤੋਂ ਆਏ। ਆ ਜਾ, ਆ ਜਾ ਮੇਰਾ ਪੁੱਤ। ਹਾਂਜੀ ਸਰ ਤਰਸੇਮ ਸਿੰਘ, ਇੱਕ ਮਿੰਟ ਯਾਰ ਤੈਨੂੰ ਨਹੀਂ ਪਤਾ।
ਇਹ
ਤਰਸੇਮ ਸਿੰਘ ਦੋਨੇ ਸਵਰਗਵਾਸੀ ਗੁਰਦਿਆਲ ਸਿੰਘ, ਇਹ ਉਹਨਾਂ ਦੇ ਲੜਕੇ ਆ ਮੇਰੇ ਕੋਲ ਬਿੱਲਾ ਭਾਜੀ, ਇਹ ਅਮਰੀਕਾ ਤੋਂ ਆਏ ਆ, ਉਹ ਦੋਏ ਵੀ ਨਹੀਂ ਹੈ ਵਿਚਾਰੇ। ਨਹੀਂ ਨਹੀਂ ਬਣੇ। ਆ ਜਾ ਪੁੱਤ ਓਏ ਸਦਾਮ ਹੁਸ਼ਿਆਰਪੁਰ ਇੱਥੇ ਕਾ ਪੁੱਤ ਓਏ, ਆ ਜਾ ਬੇਟਾ ਸਦਾਮੇ, ਆ ਜਾ ਪੁੱਤ ਓਏ, ਆ ਜਾ। ਬਿੱਲ ਗੱਬੇ ਹੋਵੋ ਮੇਰਾ ਪੁੱਤ। ਹਾਂ, ਇਹ ਸਤਨਾਮ ਦਾ ਮੁੰਡਾ, ਵੱਡਾ ਮੁੰਡਾ ਸਤਨਾਮ ਦਾ ਸਾਡੇ ਦਾ, ਉਹ ਉਹ ਵੀ ਅੱਜ ਅੱਜ ਕੋਈ ਨਹੀਂ।
ਇੱਕ ਪਰਿਵਾਰ ਦੇ ਵਿੱਚ ਇੱਕ ਮਹੀਨੇ ਦੇ ਵਿੱਚ ਤੁਹਾਨੂੰ ਦੱਸਿਆ ਤਿੰਨ ਮੌਤਾਂ ਹੋ ਗਈਆਂ। ਪਹਿਲਾਂ ਸਲਾਮ ਸਿੰਘ ਉਹਨਾਂ ਦੇ ਲੜਕੇ ਆਏ ਅਮਰੀਕਾ ਤੋਂ, ਇਹ ਵਿਚਾਰੇ ਉਹ ਕਟਰ ਦੇ ਵਿੱਚ ਫਸ ਗਿਆ ਸੀ ਵਿਚਾਰਾ ਸਰਦਾਰ ਗੁਰਦਿਆਲ ਸਿੰਘ। ਇਹਨਾਂ ਕੋ ਫੜਾ ਦੇ ਨਿਆਣਿਆਂ ਕੋ। ਸਦਾਮ ਬਾਜੀ, ਸਦਾਮ ਇੱਥੇ ਉਹ ਯਾਰ ਉਧਰ ਵੀ ਸੱਜਣ ਬਹੁਤ ਬੈਠੇ, ਚੱਲ ਆ ਜਾਓ ਦੂਜੀ ਉੱਥੇ ਕਰਾ ਦਿੰਦੇ ਆ। ਸਦਾਮ ਇੱਥੇ ਆ ਜਾ ਪੁੱਤ ਓਏ, ਇੱਧਰ ਵੀ ਯਾਰ ਬਹੁਤ ਸੰਗਤ ਬੈਠੀ ਆ, ਚੱਲ ਲੱਗੋ ਤੁਸੀਂ, ਕੋਈ ਨਹੀਂ ਨੇੜੇ ਆ। ਅਮਰੀਕਾ ਉਹ ਇੱਕ ਮਿੰਟ, ਇੱਕ ਇੱਕ ਮਿੰਟ, ਅਮਰੀਕ ਕਿੱਧਰ ਹੈ? ਅਮਰੀਕ ਅਮਰੀਕ ਕਿੱਥੇ ਆ ਯਾਰ? ਆਹ ਕੁਸ਼ਤੀ ਤਾਂ ਕਰਾਓ, ਆ ਜਾ ਕੁਸ਼ਤੀ ਤਾਂ ਕਰਾ। ਅੱਛਾ ਤੂੰ ਉਹ ਕਰਾਉਣਾ, ਉਹ ਬਿੱਲੇ ਨੂੰ ਦੇ ਦੇ ਟਾਈਮ, ਆਹ ਕਰਾ ਮੁੰਡੇ ਵਾਲੀ ਕੁਸ਼ਤੀ। ਉਹ ਯਾਰ ਕਿੰਨਾ ਉਹ ਉਹ ਕੋਈ ਨਹੀਂ ਨਿੰਦਰ ਬਹਿ ਜਾ ਤੂੰ ਇੱਧਰ ਵੀ ਯਾਰ ਸੰਗਤ ਬਹੁਤ ਰੌਲਾ ਪਾਉਂਦੀ ਹੈ।
ਲੈ ਵੀ ਛੋਟਾ ਸਦਾਮਾ ਹੁਸ਼ਿਆਰਪੁਰੀਆ ਇੱਕ ਵਾਰ ਹੱਥ ਖੜਾ ਕਰੇ, ਤਾੜੀਆਂ ਮਾਰ ਦਿਓ ਜ਼ੋਰਦਾਰ ਮਾਰਦੇ। ਲਾਲ ਰੰਗ ਦੀ ਕੈਂਚ ਹੈ। ਆਸ਼ੀਸ਼ ਝੱਜਰ ਮਾਮੂਪੁਰ ਅਖਾੜਾ ਮੱਲ ਨੀਲੇ ਰੰਗ ਦੀ ਕੈਂਚ ਹੈ। ਔਰ ਸਾਡੇ
ਸ਼ਾਬਾਸ਼ ਸ਼ਾਬਾਸ਼ ਲੱਗੋ ਵੇ ਮੇਰਾ ਪੁੱਤ। ਛੋਟਾ ਸਦਾਮ ਹੁਸ਼ਿਆਰਪੁਰ ਅੱਜ ਕੱਲ੍ਹ ਤੂਤੀ ਬੋਲਦੀ ਗੱਭਰੂ ਦੀ, ਵੱਡੀਆਂ ਕੁਸ਼ਤੀਆਂ ਇੱਕ ਲੱਖ ਵੀਹ ਹਜ਼ਾਰ ਰੁਪਈਆ, ਠੀਕਰੀਆਂ ਵੀ ਨਹੀਂ ਇਕੱਠੀਆਂ ਹੁੰਦੀਆਂ, ਤਾਂ ਬਾਹਰਲੇ ਲੋਕ ਜਿਉਂਦੇ ਬਾਹਰਦੇ ਰਹਿਣ ਸਾਡੇ ਇੰਗਲੈਂਡ ਕੈਨੇਡਾ ਵਾਲੇ। ਹਾਂ, ਉਹ ਤੋਂ ਬਾਅਦ ਟਾਈਮ ਵੀਹ ਮਿੰਟ ਤੋਂ ਬਾਅਦ ਫਿਰ ਤੁਹਾਨੂੰ ਫੈਸਲਾ ਦਿੱਤਾ ਜਾਊਗਾ, ਨੰਬਰ ਬਣਾਉਣਾ ਪੈਣਾ ਤੁਹਾਨੂੰ। ਰਾਜਕੁਮਾਰ ਬਾਜੀ ਤੁਸੀਂ ਮਾੜੀ ਜਿਹੀ ਨਿਗਾਹ ਰੱਖਿਓ ਕੁਸ਼ਤੀ ਤੇ। ਤੇ
ਲਓ ਸਾਹਮਣੇ ਕਹਿੰਦੇ ਤਿੰਨ ਕੁਸ਼ਤੀਆਂ ਚੱਲਦੀਆਂ, ਇੱਧਰਲੇ ਪਾਸੇ ਸੰਜੇ ਰਈਵਾਲ ਤੇ ਬੀਨਾ ਦਿੱਲੀ।
ਕਹਿੰਦੇ ਬੜਾ ਮਨ ਖਰਾਬ ਹੋਇਆ ਸੰਜੇ ਓਏ
ਆ ਤਾੜੀਆਂ ਮਾਰ ਦਿਓ ਜ਼ੋਰਦਾਰ। ਇਹ ਸੰਜੇ ਰਈਵਾਲ ਮੱਲ ਕਹਿੰਦੇ ਕੁਸ਼ਤੀ ਦਾ ਜੇਤੂ ਰਿਹਾ, ਤਾੜੀਆਂ ਮਾਰ ਦਿਓ ਜ਼ੋਰਦਾਰ।
ਜੇਤੀ ਬਾਤ ਤਾੜੀਆਂ ਮਾਰਦੇ ਗੱਭਰੂ ਦੀ ਲਾਉਂਦੇ, ਇਹਨੂੰ ਕੁਸ਼ਤੀ ਕਹਿੰਦੇ। ਕੋਈ ਨਹੀਂ।